ਬਾਰ-ਬਾਰ ਕਹਿਣਾ ਪੈਂਦਾ ਪਿਆ ਨਾ ਕਿ ਤੁਸੀਂ ਉੱਠੋ, ਆਪਾਂ ਚੱਲੀਏ। ਮੈਂ ਇੱਕ ਉਦਾਹਰਨ ਦੇਣ ਲੱਗਾ, ਜੇ ਸਾਡੇ ਵਿੱਚ ਬਾਬਾ ਫਤਿਹ ਸਿੰਘ ਜੀ ਜਾਂ ਬਾਬਾ ਅਜੀਤ ਸਿੰਘ ਜੀ ਦੀ ਅੱਗੋਂ ਅੰਸ਼ ਵੰਸ਼ ਚੋਂ ਇੱਕ ਬੰਦਾ ਕੋਈ ਵੀ ਇੱਥੇ ਬੈਠਾ ਹੁੰਦਾ ਤੇ ਆਪਾਂ ਸਾਰਿਆਂ ਨੂੰ ਕਿ ਮੋਹਰੀ ਪਾਉਣਾ ਸੀਗਾ, ਜਿਵੇਂ ਆਪਾਂ ਸੰਜੇ
ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਸੀਂ ਕਮੇਟੀ ਬਣਾਉਣ ਜਾ ਰਹੇ ਹਾਂ ਵੀ ਸਾਰੇ ਵੀਰ ਇਕੱਠੇ ਹੋਣੇ ਚਾਹੀਦੇ ਆ, ਜੋ ਹਾਲਾਤ ਇਸ ਵੇਲੇ ਪੰਜਾਬ ਦੇ ਬਣੇ ਆ, ਉਹਦੇ ਲਈ ਮੇਰੇ ਖਿਆਲ ਇਹ ਦੂਸਰੀ ਮੀਟਿੰਗ ਹੈ। ਪਰ ਦੂਸਰੀ ਮੀਟਿੰਗ 'ਚ ਵੀ ਮੇਰੇ ਖਿਆਲ ਜਿੰਨੇ ਕੁ ਅਸੀਂ ਵੀਰ ਆਏ ਆ, ਇੰਨੇ ਤੇ ਮੇਰੇ ਖਿਆਲ ਕੋਈ ਵੀ ਇੱਕ ਵੀਰ, ਚਾਹੇ ਉਹ ਗੁਰਮੀਤ ਜੀ ਹੋਣ, ਮੈਂ ਹੋਵਾਂ, ਰਾਣਾ ਜੀ ਹੋਣ, ਬੱਲੂ ਹੋਵੇ, ਇੰਨੇ ਵੀਰ ਤੇ ਉੱਦਾਂ ਹੀ ਨਾਲ ਤੁਰੇ ਰਹਿੰਦੇ ਆ ਵੀ ਇੱਧਰ ਉੱਧਰ ਮਜ਼ਾ ਤੇ ਤਾਂ। ਅੱਜ ਜੋ ਮੀਟਿੰਗ ਕੀਤੀ ਹੈ, ਉਹ ਸਿਰਫ ਜਲੰਧਰ ਸ਼ਹਿਰ ਵਿੱਚ ਜਿਹੜੇ ਸਿੱਖ ਨੌਜਵਾਨ ਨੇ ਜਾਂ ਸਿੱਖ ਕੌਮ ਨੂੰ ਜੋੜਨ ਦੇ ਲਈ ਹੈ, ਜੋ ਕਿ ਅਸੀਂ ਦੇਖਦੇ ਹੀ ਹਾਂ ਕਿ ਕਾਫੀ ਸਾਰੇ ਧੜੇ ਬਣੇ ਆ, ਸਭ ਇੱਕ ਦੂਜੇ ਨੇ ਵੱਖਰੇ ਵੱਖਰੇ ਧੜੇ ਬਣਾ ਕੇ ਜਦੋਂ ਕੋਈ ਸਿੱਖ ਕੌਮ ਤੇ ਭੀੜ ਪੈਂਦੀ ਹੈ ਤੇ ਅਸੀਂ ਧੜਿਆਂ 'ਚ ਵੜ ਜਾਂਦੇ ਹਾਂ ਤੇ ਉਹ ਜਿਹੜਾ ਅਸੀਂ ਮਤਲਬ ਮਨੋਰਥ ਸਾਡਾ ਹੁੰਦਾ ਕਿ ਸਿੱਖੀ ਦੀ ਬੱਲੇ ਬੱਲੇ ਹੋਣੀ ਚਾਹੀਦੀ ਹੈ, ਉਹਦੇ ਲਈ ਅਸੀਂ ਉਹ ਵੀਰ ਇਕੱਠੇ ਨਹੀਂ ਹੁੰਦੇ। ਉਹਦੇ ਲਈ ਇੱਕ ਛੋਟਾ ਜਿਹਾ ਉਪਰਾਲਾ ਕਹੋ ਕਿ ਜੋ ਕਿ ਆਉਣ ਵਾਲੇ ਟਾਈਮ 'ਚ ਬਹੁਤ ਵੱਡਾ ਹੋ ਜਾਏਗਾ, ਜਿਹਦੇ ਵਿੱਚ ਕਿ ਅਸੀਂ ਇੱਕ ਉਪਰਾਲਾ ਕਰ ਰਹੇ ਕਿ ਜਿੰਨੇ ਨੌਜਵਾਨ ਵੀਰ ਨੇ ਜਾਂ ਹੋਰ ਜਿਹੜੇ ਪੁਰਾਣੇ ਗੁਰਸਿੱਖ ਵੱਖਰੀਆਂ ਵੱਖਰੀਆਂ ਧੜਿਆਂ ਨਾਲ ਜੁੜੇ ਆ, ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਇੱਕ ਸਿੱਖੀ ਦੀ ਵੱਡੀ ਇੱਕ ਟੀਮ ਬਣਾਈ ਜਾਵੇ, ਜਿਹਦੇ ਵਿੱਚ ਕਿ ਕੋਈ ਪ੍ਰਧਾਨ ਨਹੀਂ, ਕੋਈ ਸੈਕਟਰੀ ਨਹੀਂ, ਕੋਈ ਨਹੀਂ, ਇੱਕ ਕਮੇਟੀ ਬਣਾਈ ਜਾਏਗੀ ਜਿਹੜੀ 11 ਮੈਂਬਰੀ ਕਮੇਟੀ ਬਣੇ, ਜਿਹਦੇ ਵਿੱਚ ਕਿ ਜਿਹੜੇ ਪੁਰਾਣੇ ਵੀਰ ਸਿੱਖੀ ਲਈ ਕੰਮ ਕਰਦੇ ਆ, ਉਹਨਾਂ ਨੂੰ ਜੋੜ ਕੇ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇੱਕ ਵੱਡੀ ਟੀਮ ਥੱਲੇ 51 ਮੈਂਬਰੀ, 100 ਮੈਂਬਰੀ ਨੌਜਵਾਨਾਂ ਦੀ ਬਣਾਈ ਜਾਵੇ, ਤਾਂ ਜੋ ਤੁਸੀਂ ਦੇਖਦੇ ਹੋ ਕਿ ਬਹੁਤ ਸਾਰੀਆਂ ਭੀੜਾਂ ਸਿੱਖ ਕੌਮ ਤੇ ਪੈਂਦੀਆਂ, ਕਿਸੇ ਦੀ ਪੱਗ ਲਾਹਤੀ, ਕਦੀ ਕੋਈ ਮਸਲੇ ਇੱਦਾਂ ਦੇ ਹੋ ਗਏ। ਉਹਦੇ ਲਈ ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਹੱਲਾ ਮਾਰਾਂਗੇ ਤੇ ਮੇਰਾ ਖਿਆਲ ਇਹਨਾਂ ਚੀਜ਼ਾਂ ਨੂੰ ਅਸੀਂ ਨੱਥ ਪਾ ਸਕਾਂਗੇ। ਤੇ ਜਿਹੜੇ ਨੌਜਵਾਨ, ਬਹੁਤ ਸਿੱਖ ਵੀਰ ਨੌਜਵਾਨ ਵੀ ਨੇ ਜਿਹੜੇ ਕਿ ਨਸ਼ਿਆਂ ਵੱਲ ਧੱਸੀ ਜਾ ਰਹੇ ਆ, ਉਹਦੇ ਖਿਲਾਫ ਵੀ ਅਸੀਂ ਸਟੈਂਡ ਲਵਾਂਗੇ ਕਿ ਆਪਣੇ ਜਲੰਧਰ ਵਿੱਚੋਂ ਜਿਹੜੇ ਨੌਜਵਾਨ ਇਸ ਪਾਸੇ ਤੁਰੇ ਆ, ਉਹਨਾਂ ਨੂੰ ਉੱਧਰੋਂ ਕੱਢ ਕੇ ਤੇ ਇਸ ਪਾਸੇ ਸਿੱਖੀ ਨਾਲ ਜੋੜਾਂਗੇ। ਤੇ ਤਾਂ ਜੋ ਇਹ ਜਿਹੜਾ ਅੱਜ ਅਸੀਂ ਉਪਰਾਲਾ ਕੀਤਾ, ਅਗਲੇ ਹਫਤੇ ਤੱਕ ਇਹਨੂੰ ਅਸੀਂ ਫਾਈਨਲ ਟੱਚ ਦੇ ਕੇ ਤੇ ਮੇਰਾ ਖਿਆਲ ਇੱਕ ਵੱਡਾ ਕਾਫਲਾ ਜਿਹੜਾ।
ਕਿੰਨੇ ਮੈਂਬਰਾਂ ਦੀ ਟੀਮ ਤਿਆਰ ਹੋਏਗੀ?
ਜਿੰਨੀ ਮਰਜ਼ੀ ਹੋ ਜਾਏ ਜੀ। ਹੁਣ ਤੇ 11 ਮੈਂਬਰੀ ਇੱਕ ਕਮੇਟੀ ਹੋਏਗੀ ਜਿਹੜੀ ਸ਼ੁਰੂਆਤ ਦੇ ਉੱਪਰ, ਨਾਲ 51, 101, 200 ਜਿੰਨੇ ਵੀ ਨੌਜਵਾਨ ਜੁੜਨਾ ਚਾਹਣ। ਸਾਡਾ ਉਪਰਾਲਾ ਹੈ ਕਿ ਅਸੀਂ ਹਰ ਨੌਜਵਾਨ ਕੋਲ ਖੁਦ ਜਾਵਾਂਗੇ, ਜਾ ਕੇ ਉਹਨਾਂ ਨੂੰ ਕਹਾਂਗੇ ਵੀ ਆਓ ਨਾਲ ਜੁੜੋ, ਤਾਂ ਜੋ ਜਿਹੜਾ ਸਿੱਖੀ ਦੇ ਲਈ ਅਸੀਂ ਕੰਮ ਕਰ ਸਕੀਏ, ਉਹੀ ਸਾਡਾ ਇੱਕ ਮਨੋਰਥ।
ਠੀਕ।